ਪੰਜਾਬੀਓ, ਤੁਸੀਂ ਤਾਂ ਕਮਾਲ ਕਰਤਾ। ਪੈਰਿਸ ਓਲੰਪਿਕ ਵੀਹ ਸੌ ਚੌਵੀ ਪੰਜ ਦਹਾਕਿਆਂ ਬਾਅਦ ਜਾਂ ਸਹੀ ਮਾਇਨੇ 'ਚ ਬਵੰਜਾ ਵਰ੍ਹਿਆਂ ਬਾਅਦ ਦੋ ਤੋਂ ਤਿੰਨ ਪੀੜ੍ਹੀਆਂ ਆਪਾਂ ਕਹੀਏ ਬਦਲ ਜਾਂਦੀਆਂ ਨੇ। ਉਹ ਮਾਣ ਇਹੀ ਪੰਜਾਬ ਦੇ ਖਿਡਾਰੀਆਂ ਨੇ ਭਾਰਤ ਦੇਸ਼ ਨੂੰ ਦੁਨੀਆ ਭਰ 'ਚ ਦਵਾਇਆ। ਉੱਨੀ ਸੌ ਬਹੱਤਰ ਦੇ ਵਿੱਚ ਅਸੀਂ ਦੋ ਤਮਗੇ ਲੈ ਕੇ ਆਏ ਸੀਗੇ। ਬਵੰਜਾ ਸਾਲ ਬਾਅਦ ਵੀਹ ਸੌ ਚੌਵੀ 'ਚ ਲਗਾਤਾਰ ਦੋ ਕਾਂਸੀ ਦੇ ਤਮਗੇ ਲੈ ਕੇ ਆਏ ਹਾਂ। ਉਸ ਵੇਲੇ ਵੀ ਇਹ ਮਾਣ ਦਵਾਇਆ ਸੀ ਪੰਜਾਬ ਦੇ ਹਾਕੀ ਖਿਡਾਰੀਆਂ ਨੇ ਔਰ ਐਤਕੀ ਵੀ ਇਹ ਸਿਹਰਾ punjabi ਹਾਕੀ ਖਿਡਾਰੀਆਂ ਦੇ ਸਿਰ ਤੇ ਆਉਂਦਾ ਹੈ। ਧੁਰੰਦਰ, ਇੱਕ ਤੋਂ ਵੱਧ ਕੇ ਇੱਕ ਵਿਰੋਧੀ ਤੋਂ ਬੋਲ ਖੋਹਣ ਦੀ ਦ੍ਰਿੜ ਇੱਛਾ ਰੱਖਣ ਵਾਲੇ ਸਾਡੇ ਖਿਡਾਰੀ, ਗਿਆਰਾਂ ਖਿਡਾਰੀ ਹਾਕੀ ਟੀਮ ਚ ਹੁੰਦੇ ਨੇ ਤੇ ਇਹ ਵੀ ਸਾਡੇ ਪੰਜਾਬ ਲਈ ਮਾਣ ਹੈ ਕਿ ਦਸ ਖਿਡਾਰੀ ਗਿਆਰਾਂ ਚੋਂ ਪੰਜਾਬ ਦੇ ਨੇ। ਪੰਜਾਬੀਓ, ਤੁਸੀਂ ਤਾਂ ਕਮਾਲ ਕਰਤਾ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਪੈਰਿਸ ਓਲੰਪਿਕ ਵੀਹ ਸੌ ਚੌਵੀ ਜੋ ਖੁਸ਼ੀਆਂ ਭਾਰਤ ਲਈ, ਪੰਜਾਬ ਲਈ ਤੇ ਖਾਸ ਕਰ punjabi ਤੇ ਪੰਜਾਬੀਅਤ ਲਈ ਜੋ ਲੈ ਕੇ ਆਇਆ, ਉਹ ਉਹਨਾਂ ਲੋਕਾਂ ਨੂੰ ਤਾਂ ਉਮਰ ਰਹਿੰਦੀ ਦੁਨੀਆ ਤੱਕ ਯਾਦ ਰਹੇਗਾ ਜਿਹੜੇ ਇਸ ਓਲੰਪਿਕ ਦੇ ਤੇ ਖਾਸ ਕਰ ਭਾਰਤੀ ਹਾਕੀ ਟੀਮ ਦੇ ਇਹਨਾਂ ਮੈਚਾਂ ਦੇ ਚਸ਼ਮਦੀਦ ਨੇ। ਤੁਸੀਂ ਵੀ ਉਹਨਾਂ ਚੋਂ ਇੱਕ ਹੋ, ਮੈਂ ਵੀ ਉਹਨਾਂ ਚੋਂ ਇੱਕ ਹਾਂ। ਪੂਰੇ ਇੱਕ ਅੰਦਾਜ਼ਾ ਲਾਈਏ, ਪੰਜ ਦਹਾਕਿਆਂ ਬਾਅਦ ਜਾਂ ਸਹੀ ਮਾਇਨੇ 'ਚ ਬਵੰਜਾ ਵਰ੍ਹਿਆਂ ਬਾਅਦ ਜਦੋਂ ਦੋ ਤੋਂ ਤਿੰਨ ਪੀੜ੍ਹੀਆਂ ਆਪਾਂ ਕਹੀਏ ਬਦਲ ਜਾਂਦੀਆਂ ਨੇ, ਉਹ ਮਾਣ ਇਹੀ ਪੰਜਾਬ ਦੇ ਖਿਡਾਰੀਆਂ ਨੇ ਭਾਰਤ ਦੇਸ਼ ਨੂੰ ਦੁਨੀਆ ਭਰ 'ਚ ਦਵਾਇਆ। ਜਾਂ ਤਾਂ ਉੱਨੀ ਸੌ ਬਹੱਤਰ ਦੇ ਵਿੱਚ ਅਸੀਂ ਦੋ ਤਮਗੇ ਲੈ ਕੇ ਆਏ ਸੀਗੇ ਤੇ ਜਾਂ ਹੁਣ ਆਪਾਂ ਕਹੀਏ ਬਵੰਜਾ ਸਾਲ ਬਾਅਦ ਵੀਹ ਸੌ ਚੌਵੀ ਚ ਲਗਾਤਾਰ ਦੋ ਕਾਂਸੀ ਦੇ ਤਮਗੇ ਲੈ ਕੇ ਆਏ ਹਾਂ। ਉਸ ਵੇਲੇ ਵੀ ਇਹ ਮਾਣ ਦਵਾਇਆ ਸੀ ਪੰਜਾਬ ਦੇ ਹਾਕੀ ਖਿਡਾਰੀਆਂ ਨੇ ਔਰ ਐਤਕੀ ਵੀ ਇਹ ਸਿਹਰਾ punjabi ਹਾਕੀ ਖਿਡਾਰੀਆਂ ਦੇ ਸਿਰ ਤੇ ਆਉਂਦਾ ਹੈ। ਸਰਪੰਚ, ਕੈਪਟਨ, ਉਸ ਤੋਂ ਇਲਾਵਾ ਹੋਰ ਧੁਰੰਦਰ, ਇੱਕ ਤੋਂ ਵੱਧ ਕੇ ਇੱਕ ਵਿਰੋਧੀ ਤੋਂ ਬੋਲ ਖੋਹਣ ਦੀ ਦ੍ਰਿੜ ਇੱਛਾ ਰੱਖਣ ਵਾਲੇ ਸਾਡੇ ਖਿਡਾਰੀ, ਗਿਆਰਾਂ ਖਿਡਾਰੀ ਹਾਕੀ ਟੀਮ ਚ ਹੁੰਦੇ ਨੇ ਤੇ ਇਹ ਵੀ ਸਾਡੇ ਪੰਜਾਬ ਲਈ ਮਾਣ ਹੈ ਕਿ ਦਸ ਖਿਡਾਰੀ ਗਿਆਰਾਂ ਚੋਂ ਪੰਜਾਬ ਦੇ ਨੇ। ਜੇ ਇੱਕ ਖਿਡਾਰੀ ਜਿਹੜਾ ਗੋਲੀ ਸੰਨਿਆਸ ਲੈ ਗਿਆ ਸ਼੍ਰੀ, ਉਹ ਉੜੀਸਾ ਤੋਂ। ਜੇ ਰਾਖਵੇਂ ਖਿਡਾਰੀਆਂ ਦੀ ਗੱਲ ਕਰ ਲਓ ਤਾਂ ਉਹਦੇ ਵਿੱਚੋਂ ਵੀ ਦੋ ਪੰਜਾਬ ਦੇ ਨੇ, ਭਾਵ ਤੇਰਾਂ ਚੋਂ ਆਪਾਂ ਗੱਲ ਕਰੀਏ ਗਿਆਰਾਂ ਖਿਡਾਰੀ ਪੰਜਾਬ ਦੇ ਨੇ। ਤੇ ਜਦੋਂ ਹਾਕੀ ਦੀ ਡੀ ਤੇ ਹਾਕੀ ਦੇ ਮੈਦਾਨ 'ਚ ਐਸਟ੍ਰੋਟਰਫ ਤੇ ਮੈਚ ਚੱਲ ਰਿਹਾ ਸੀ ਤਾਂ ਉਸ ਵੇਲੇ ਗਿਆਰਾਂ ਚੋਂ ਦਸ punjabi ਖੇਡ ਰਹੇ ਸੀ। ਤੁਹਾਨੂੰ ਪਿੱਛੇ ਲੈ ਕੇ ਜਾਵਾਂਗੇ, ਇਹਨਾਂ ਦਸ ਖਿਡਾਰੀਆਂ ਦਾ ਪਿਛੋਕੜ ਦੱਸਾਂਗੇ, ਪੰਜਾਬ 'ਚ ਕਿੱਥੋਂ ਦੇ ਰਹਿਣ ਵਾਲੇ ਨੇ, ਕੰਮ ਕੀ ਕਰਦੇ ਨੇ, ਕੀ ਇਹਨਾਂ ਦਾ ਪਿਛੋਕੜ ਹੈ, ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਨਾਮ ਆਉਂਦਾ ਹੈ, ਆਪਾਂ ਇੱਕ ਜਨਰਲ ਗੱਲ ਤੁਹਾਨੂੰ ਦੱਸੀਏ ਕਿ ਇਹਨਾਂ ਖਿਡਾਰੀਆਂ ਵਿੱਚੋਂ ਜਿਹੜੇ ਦੋ ਖਿਡਾਰੀ ਪੰਜਾਬ ਦੇ ਵਿੱਚ ਪੀਸੀਐਸ ਅਫਸਰ ਨੇ, ਸਿਵਲ ਸੇਵਾਵਾਂ ਦੇ ਅਧਿਕਾਰੀ ਨੇ, ਤੇ ਚਾਰ ਡਿਪਟੀ ਸੁਪਰੀਟੈਂਡੈਂਟ ਆਫ ਪੁਲਿਸ ਭਾਵ ਡੀਐਸਪੀ ਨੇ। ਸਭ ਤੋਂ ਪਹਿਲਾਂ ਗੱਲ ਹਰਮਨਪ੍ਰੀਤ ਸਿੰਘ ਦੀ। ਹਰਮਨਪ੍ਰੀਤ ਭਾਰਤੀ ਹਾਕੀ ਟੀਮ ਦੇ ਜਿਹੜੇ ਕੈਪਟਨ ਨੇ, ਕਪਤਾਨ ਹੋਣ ਤੋਂ ਬਾਅਦ ਉਹ ਐਤਕੀ ਤੀਜੀ ਵਾਰ ਓਲੰਪਿਕ ਖੇਡਣ ਗਏ। ਡਿਫੈਂਡਰ ਨੇ, ਹਾਕੀ 'ਚ ਜਿਹੜੀਆਂ ਪੋਜੀਸ਼ਨਾਂ ਹੁੰਦੀਆਂ ਨੇ ਡਿਫੈਂਡ ਕਰਨਾ, ਅਤੇ ਡਰੈਗ ਫਲਿੱਕਰ ਨੇ। ਡਰੈਗ ਹੁੰਦਾ ਬਾਲ ਨੂੰ ਹਾਕੀ ਨਾਲ ਲਾ ਕੇ ਡਰੈਗਿੰਗ ਕਰਦੇ ਹੋਏ ਲੈ ਕੇ ਜਾਣਾ, ਡਰੈਗ ਫਲਿੱਕਰ ਨੇ। ਤੇ ਉਹਨਾਂ ਦੀ ਜਿਹੜੀ ਆਪਾਂ ਸਕੋਰਿੰਗ ਪਾਵਰ ਦੇਖ ਲਈਏ, ਜੇਕਰ ਆਪਣਾ ਸਕੋਰਿੰਗ ਸ਼ਕਤੀ ਦੀ ਗੱਲ ਕਰ ਲਈਏ ਤਾਂ ਉਹ ਉਹਨਾਂ ਦਾ ਬਹੁਤ ਵੱਡਾ ਪਲੱਸ ਪੁਆਇੰਟ ਹੈ। ਔਰ ਵੀਹ ਸੌ ਇੱਕੀ ਦੇ ਵਿੱਚ ਜਿਹੜੇ ਜਾਪਾਨ ਦੇ ਟੋਕੀਓ 'ਚ ਓਲੰਪਿਕ ਹੋਏ ਸੀਗੇ, ਉਹਦੇ ਵਿੱਚ ਭਾਰਤ ਨੇ ਹਾਕੀ ਵਿੱਚ ਇਕਤਾਲੀ ਵਰਿਆਂ ਬਾਅਦ ਕੋਈ ਤਮਗਾ ਜਿੱਤਿਆ ਸੀ। ਹਰਮਨਪ੍ਰੀਤ ਦੇ ਛੇ ਗੋਲ ਜਿਹੜੇ ਸੀਗੇ, ਭਾਵ ਅੱਧੀ ਦਰਜਨ ਗੋਲ ਇਕੱਲੇ ਹਰਮਨਪ੍ਰੀਤ ਦੇ ਸੀ, ਟੌਪ ਸਕੋਰਰ ਸੀ। ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਤਿੰਮੋਵਾਲ ਦਾ ਰਹਿਣ ਵਾਲਾ ਹੈ ਹਰਮਨਪ੍ਰੀਤ। punjab police ਦੇ ਵਿੱਚ ਡੀਐਸਪੀ ਹੈ ਤੇ ਸਰਪੰਚ ਕੈਪਟਨ ਕਿਹਾ ਜਾਂਦਾ ਨੂੰ, ਸਰਪੰਚ ਪ੍ਰਧਾਨ ਨੇ। ਐਤਕੀ ਦੀ ਗੱਲ ਕਰੀਏ ਤਾਂ ਦਸ ਗੋਲ ਕੀਤੇ ਕੱਲੇ ਹਰਮਨਪ੍ਰੀਤ ਨੇ।
ਹਾਰਦਿਕ ਸਿੰਘ, ਇਹ ਸਾਡੀ ਭਾਰਤੀ ਹਾਕੀ ਟੀਮ ਦਾ ਵਾਈਸ ਕੈਪਟਨ ਹੈ, ਦੂਜੀ ਵਾਰ ਓਲੰਪਿਕ ਖੇਡ ਕੇ ਆਇਆ। ਜਲੰਧਰ ਛਾਉਣੀ ਦੇ ਇਲਾਕੇ 'ਚ ਪਿੰਡ ਹੈ ਖੁਸਰੋਪੁਰ, ਉੱਥੇ ਦਾ ਰਹਿਣ ਵਾਲਾ ਹੈ। ਆਪਣਾ ਪਿਛੋਕੜ ਜੇ ਕਰੀਏ ਆਪਾਂ ਕਿ ਪਰਿਵਾਰਿਕ, ਕਿ ਮਾਂ ਪਿਓ ਜਾਂ ਬਜ਼ੁਰਗ ਕੀ ਕਰਦੇ ਸੀ, ਉਹ ਵੀ ਖਿਡਾਰੀ ਰਹੇ ਨੇ। ਤੇ ਉਸੇ ਲੜੀ ਦੇ ਵਿੱਚ ਗੁਰਮੇਲ ਸਿੰਘ ਜਿਹੜੇ ਇਹਨਾਂ ਦੇ ਪਰਿਵਾਰ ਦੇ ਵਿੱਚ ਹੈਗੇ ਨੇ, ਉਹ ਵੀ ਓਲੰਪਿਕ ਦੇ ਗੋਲਡ ਮੈਡਲਿਸਟ ਰਹਿ ਚੁੱਕੇ ਨੇ। ਸੋ ਜਿੱਥੇ ਬਜ਼ੁਰਗ ਗੋਲਡ ਮੈਡਲਿਸਟ ਰਹੇ ਹੋਣ ਤਾਂ ਅੱਗੇ ਵਾਲੀ ਪੀੜ੍ਹੀਆਂ ਤਾਂ ਜ਼ਰੂਰ ਹੁੰਦਾ ਕਿ ਯਾਰ ਇਹ ਸੋਨੇ ਦਾ ਤਮਗਾ ਮੈਂ ਵੀ ਆਪਣੀ ਛਾਤੀ ਨਾਲ ਲਾਵਾਂ, ਆਪਣੇ ਗਲ ਨਾਲ ਪਾਵਾਂ। ਤੇ ਇਸੇ ਤਰ੍ਹਾਂ ਉਹਨਾਂ ਦੇ ਪਰਿਵਾਰ 'ਚ ਰਾਜਵੀਰ ਕੌਰ ਏਸ਼ੀਆਈ ਖੇਡਾਂ ਦੀ, ਏਸ਼ੀਅਨਸ ਗੇਮ ਦੀ ਗੋਲਡ ਮੈਡਲਿਸਟ ਹੈ। Jugraj Singh junior world cup ਦਾ ਵਿਨਰ ਹੈ। ਮਤਲਬ ਜਿਸ ਘਰ 'ਚ ਐਡੇ ਵੱਡੇ ਮੈਡਲਿਸਟ ਬੈਠੇ ਹੋਣ, ਉੱਥੇ ਅਗਲੀ ਪੀੜ੍ਹੀ 'ਚ ਖਿਡਾਰੀ ਨਾ ਜੰਮੇ, ਹਾਰਦਿਕ ਵਰਗਾ ਇਹ ਹੋ ਨਹੀਂ ਸਕਦਾ। ਮਿਡਫੀਲਡ 'ਚ ਖੇਡਦਾ ਤੇ ਜੁਗਰਾਜ ਦੇ ਜਿਹੜੇ ਹੋਰ ਅੱਗੇ ਆਪਾਂ ਕਹੀਏ ਪਰਿਵਾਰ ਦੇ ਵਿੱਚ ਮੈਂਬਰ ਨੇ, ਉਹਨਾਂ ਚੋਂ ਇੱਕ ਹਾਰਦਿਕ punjab police, ਪੰਜਾਬ ਸਰਕਾਰ 'ਚ ਪੀਸੀਐਸ ਅਫਸਰ ਹੈ। ਮਨਪ੍ਰੀਤ ਭਾਰਤੀ ਹਾਕੀ ਟੀਮ ਦਾ ਸਭ ਤੋਂ ਐਕਸਪੀਰੀਅੰਸ ਖਿਡਾਰੀ ਜਿਹੜਾ ਆਪਾਂ ਇਹਨੂੰ ਕਹਿ ਸਕਦੇ ਹਾਂ, ਚੌਥੀ ਵਾਰ ਓਲੰਪਿਕ 'ਚ ਖੇਡ ਕੇ ਆਇਆ। ਤੇ ਸ਼੍ਰੀਜੇਸ਼ ਜਿਹੜੇ ਉੜੀਸਾ ਵਾਲੇ ਗੋਲੀ ਨੇ, ਗੋਲਚੀ ਨੇ, ਇਹ ਦੋ ਹੀ ਅਜਿਹੇ ਖਿਡਾਰੀ ਨੇ, ਇਹਨਾਂ ਸਮੇਤ ਟੋਟਲ ਪੰਜ ਖਿਡਾਰੀ ਨੇ ਜਿਹੜੇ ਕਿ ਚਾਰ ਓਲੰਪਿਕ ਖੇਡ ਚੁੱਕੇ ਨੇ। ਮਿੱਠਾਪੁਰ ਪਿੰਡ ਹੈ ਇਹਦਾ ਮਨਪ੍ਰੀਤ ਦਾ। ਟੋਕੀਓ ਓਲੰਪਿਕ 'ਚ ਜਦੋਂ ਇਹ ਤਮਗਾ ਜਿੱਤਿਆ ਸੀਗਾ ਵੀਹ ਸੌ ਇੱਕੀ 'ਚ ਭਾਰਤੀ ਟੀਮ ਨੇ, ਉਸ ਟਾਈਮ ਜਿਹੜਾ ਮਨਪ੍ਰੀਤ ਕੈਪਟਨ ਸੀਗਾ। ਮਿਡ ਫੀਲਡ ਦੇ ਵਿੱਚ ਇਹ ਖੇਡਦਾ, ਜਿਹੜੀ ਸਾਡੀ ਟੀਮ ਦੀ ਇਹ ਡਿਫੈਂਸ ਤੇ ਅਟੈਕ ਦੇ ਵਿੱਚ ਤਾਲਮੇਲ ਦਾ ਇਹ ਕੰਮ ਕਰਦਾ। ਸਾਢੇ ਤਿੰਨ ਸੌ ਤੋਂ ਵੱਧ ਮੈਚ ਖੇਡ ਚੁੱਕਾ ਮਨਪ੍ਰੀਤ ਵੀ punjab police ਦੇ ਵਿੱਚ ਡੀਐਸਪੀ ਹੈ। ਮਨਦੀਪ ਸਿੰਘ, ਇਹ ਜਿਹੜਾ ਹੈਗਾ ਮਨਦੀਪ ਤੇ ਮਨਪ੍ਰੀਤ ਇੱਕੋ ਪਿੰਡ ਦੇ ਨੇ, ਦੋਨੋਂ ਇੱਕੋ ਪਿੰਡ ਦੇ ਨੇ, ਮਿੱਠਾਪੁਰ ਦੇ। ਤੇ ਐਤਕੀ ਮਨਦੀਪ ਦੂਜੀ ਵਾਰ ਓਲੰਪਿਕ ਖੇਡ ਕੇ ਆਇਆ। ਭਾਰਤੀ ਫਾਰਵਰਡ ਲਾਈਨ ਦਾ ਤਜਰਬੇਕਾਰ ਖਿਡਾਰੀ ਹੈ, ਦੋ ਸੌ ਤੋਂ ਵੱਧ ਮੈਚ ਖੇਡ ਚੁੱਕਾ ਹੈ ਤੇ ਪਚਾਨਵੇਂ ਤੋਂ ਵੱਧ ਗੋਲ ਕਰ ਚੁੱਕਾ ਹੈ। ਇਹ ਵੀ punjab police ਦੇ ਵਿੱਚ ਡਿਪਟੀ ਸੁਪਰੀਟੈਂਡੈਂਟ ਆਫ ਪੁਲਿਸ ਹੈ। ਗੁਰਜੰਟ ਸਿੰਘ, ਅੰਮ੍ਰਿਤਸਰ ਗੁਰੂ ਕੀ ਨਗਰੀ ਜ਼ਿਲ੍ਹੇ ਦਾ ਪਿੰਡ ਖਲਿਆਰਾ, ਉੱਥੋਂ ਦਾ ਰਹਿਣ ਵਾਲਾ ਹੈ, ਲੈਫਟ ਵਿੰਗਰ ਹੈ, ਤੇਜ਼ ਖੇਡ ਲਈ ਜਾਣਿਆ ਜਾਂਦਾ ਹੈ ਗੁਰਜੰਟ। ਹਾਲੈਂਡ ਦੇ ਖਿਲਾਫ ਇੱਕ ਮੈਚ ਵਿੱਚ ਤੇਰਾਂ ਸਕਿੰਟਾਂ 'ਚ ਸਿਰਫ ਗੋਲ ਕਰਤਿਆ ਸੀਗਾ ਗੁਰਜੰਟ ਨੇ, ਤੇਰਾਂ ਸਕਿੰਟ, ਤੇ ਸਭ ਤੋਂ ਤੇਜ਼ ਗੋਲ ਕਰਨ ਵਾਲਾ ਇੰਡੀਅਨ ਸਟ੍ਰਾਈਕਰ ਗੁਰਜੰਟ ਐਤਕੀ ਦੂਜੀ ਵਾਰ ਓਲੰਪਿਕ ਖੇਡ ਕੇ ਆਇਆ, ਪੰਜਾਬ ਸਰਕਾਰ 'ਚ ਪੀਸੀਐਸ ਅਫਸਰ ਹੈ। ਸ਼ਮਸ਼ੇਰ ਸਿੰਘ, ਬਾਰਡਰ ਤੇ ਅਟਾਰੀ ਦੇ ਨੇੜੇ ਜਿਹੜਾ ਹੈਗਾ ਇਹਦਾ ਪਿੰਡ ਹੈ, ਅਟਾਰੀ ਸਰਹੱਦੀ ਪਿੰਡ ਹੈ। ਸ਼ਮਸ਼ੇਰ ਸਿੰਘ ਟੋਕੀਓ ਓਲੰਪਿਕ ਦੇ ਵਿੱਚ ਜਦੋਂ ਅੱਜ ਤੋਂ ਚਾਰ ਸਾਲ ਪਹਿਲਾਂ ਖੇਡਣ ਗਿਆ ਸੀ ਤਾਂ ਸਭ ਤੋਂ ਘੱਟ ਤਜਰਬੇਕਾਰ ਖਿਡਾਰੀ ਸੀ, ਵੀ ਸਭ ਤੋਂ ਘੱਟ ਜੇ ਹਾਕੀ ਦਾ ਕਿਸੇ ਤਜਰਬਾ ਹੈ ਜਾਂ ਓਲੰਪਿਕ ਦਾ ਤਜਰਬਾ ਹੈ ਤਾਂ ਉਹ ਸ਼ਮਸ਼ੇਰ ਨੂੰ ਹੈ। ਐਤਕੀ ਉਹ ਭਾਰਤੀ ਟੀਮ ਦੇ ਵੱਲੋਂ ਫਾਰਵਰਡ ਲਾਈਨ ਦੇ ਤਜਰਬੇਕਾਰ ਖਿਡਾਰੀਆਂ ਵਿੱਚੋਂ ਸ਼ਾਮਲ ਹੋ ਕੇ ਖੇਡਣ ਗਿਆ, ਟੀਮ ਦਾ ਅਹਿਮ ਹਿੱਸਾ ਬਣ ਕੇ ਖੇਡਿਆ। ਠੰਡੇ ਮਿੱਠੇ ਸੁਭਾਅ ਦਾ ਤੇ punjab police ਦੇ ਵਿੱਚ ਡੀਐਸਪੀ ਹੈ। ਜਰਮਨਪ੍ਰੀਤ ਸਿੰਘ ਬੱਲ, ਇਹ ਵੀ ਅੰਮ੍ਰਿਤਸਰ ਦੇ ਪਿੰਡ ਰਾਜਦਾਨ ਦਾ ਰਹਿਣ ਵਾਲਾ ਹੈ, ਸਾਬਤ ਸੂਰਤ ਸਿੱਖ ਹੈ, ਦਾੜਾ ਵੀ ਪ੍ਰਕਾਸ਼ ਕਰਦਾ ਹੈ ਤੇ ਲੰਬਾ ਕੱਦ ਹੈ। ਹਾਕੀ ਫੀਲਡ ਦੇ ਵਿੱਚ ਤੁਰੇ ਜਾਂਦੇ ਦੀ ਅਲੱਗ ਹੀ ਟੌਰ ਜਿਹੜਾ ਹੈਗੀ ਹੈ ਬਣਦੀ ਹੈ। ਸ਼ਾਟ ਕਰਕੇ ਫਾਰਵਰਡ ਲਾਈਨ ਦੇ ਲਈ ਫੀਡਰ ਦਾ ਕੰਮ ਕਰਦਾ ਜਦੋਂ ਮੈਚ ਚੱਲਦੇ ਨੇ। ਤੇ ਇੰਡੀਅਨ ਇਨਕਮ ਟੈਕਸ ਆਫਿਸ, ਭਾਵ ਕੇਂਦਰ ਸਰਕਾਰ ਦਾ ਭਾਰਤੀ ਆਮਦਨ ਕਰ ਵਿਭਾਗ, Income Tax Office of India ਦੇ ਵਿੱਚ ਇਹ ਜਿਹੜਾ ਜਰਮਨਪ੍ਰੀਤ ਸਿੰਘ ਹੈਗਾ ਨੌਕਰੀ ਕਰਦਾ ਹੈ ਤੇ ਭਾਰਤੀ ਹਾਕੀ ਟੀਮ ਲਈ ਇਹ ਡਿਫੈਂਸ ਲਾਈਨ ਦੇ ਵਿੱਚ ਖੇਡਦਾ ਹੈ। ਸੁਖਜੀਤ ਸਿੰਘ, ਸੁਖਜੀਤ ਅੰਮ੍ਰਿਤਸਰ ਦਾ ਹੀ ਜਿਹੜਾ ਆਪਾਂ ਕਹੀਏ ਰਹਿਣ ਵਾਲਾ ਹੈ ਤੇ ਆਪਣਾ ਪਿਛੋਕੜ ਉੱਥੋਂ ਦਾ ਇਹਦੇ ਬਜ਼ੁਰਗਾਂ ਦਾ, ਵੈਸੇ ਇਹ ਜਲੰਧਰ ਨਾਲ ਸੰਬੰਧ ਰੱਖਦਾ ਹੈ, ਫਾਰਵਰਡ ਲਾਈਨ ਦੇ ਵਿੱਚ ਖੇਡਦਾ ਹੈ। ਸੁਖਜੀਤ ਜਿਹੜੀ ਹਾਲ ਹੀ 'ਚ ਏਸ਼ੀਆਈ ਖੇਡਾਂ ਹੋਈਆਂ ਸਨ ਉਹਨਾਂ 'ਚ ਏਸ਼ੀਅਨ ਚੈਂਪੀਅਨ ਟਰਾਫੀ ਦਾ ਗੋਲਡ ਮੈਡਲ ਵਿਨਰ ਹੈ, ਸੋਨ ਤਮਗਾ ਜੇਤੂ ਹੈਗਾ। ਤੇ ਡੀ ਦੇ ਅੰਦਰ ਜਦੋਂ ਹਾਕੀ ਆਪਾਂ ਹਾਕੀ ਖੇਡਦੇ ਹਾਂ, ਡੀ ਬਣਿਆ ਹੁੰਦਾ ਹੈ, ਡੀ ਦੇ ਅੰਦਰ ਬਹੁਤ ਇਹ ਆਪਾਂ ਕਹੀਏ ਸ਼ਾਨਦਾਰ, ਜ਼ਬਰਦਸਤ ਤੇ ਜਿੰਦਾਬਾਦ ਹੋ ਕੇ ਖੇਡਦਾ ਹੈ। ਤੇ ਇਹੋ ਜਿਹੇ ਬੰਦਿਆਂ ਦੀ ਕਦਰ ਪੰਜਾਬ ਨੈਸ਼ਨਲ ਬੈਂਕ ਵਾਲੇ ਬਹੁਤ ਕਰਦੇ ਨੇ, ਤਾਂ ਇਹਨਾਂ ਨੇ ਸੁਖਜੀਤ ਸਿੰਘ ਨੂੰ ਆਪਣੇ ਨਾਲ ਲਾਇਆ ਹੋਇਆ। ਬਾਕੀ ਜੇ ਆਪਾਂ ਇਹਨਾਂ ਅੱਠ ਖਿਡਾਰੀਆਂ ਤੋਂ ਅਲੱਗ ਜੇ ਗੱਲ ਕਰੀਏ ਤਾਂ ਇੱਕ ਹੋਰ ਗੋਲਚੀ ਵੀ ਹੈ, ਸ਼੍ਰੀਜੇਸ਼ ਤਾਂ ਸਭ ਜਾਣਦੇ ਹੀ ਨੇ, ਜਿਵੇਂ ਭੱਜ ਭੱਜ ਕੇ ਵਿਰੋਧੀਆਂ ਦੀ ਹਾਕੀਆਂ ਨੂੰ ਆਪਣੇ ਉੱਤੇ ਖਾ ਕੇ ਬੋਲਾਂ ਜਰ ਕੇ ਗੋਲ ਰੋਕੇ, ਅਜਿਹਾ ਇੱਕ ਗੋਲੀ ਸਾਡੇ ਕੋਲ ਕ੍ਰਿਸ਼ਨ ਬਹਾਦਰ ਵੀ ਹੈਗਾ ਤੇ ਇਹ ਕਪੂਰਥਲੇ ਦਾ ਹੈਗਾ। ਰੇਲ ਕੋਚ ਫੈਕਟਰੀ ਬੜੀ ਮਸ਼ਹੂਰ ਹੈ ਪੰਜਾਬ ਦੇ ਵਿੱਚ ਕਪੂਰਥਲੇ ਵਾਲੀ। ਤੇ ਮਾਝੇ ਇਲਾਕੇ ਦਾ ਹੀ ਡਰੈਗ ਫਲਿੱਕਰ ਜੁਗਰਾਜ ਸਿੰਘ ਇੱਕ ਹੋਰ ਹੈਗਾ ਆਪਣੇ ਕੋਲ। ਇਹ ਦੋਨੋਂ ਜਿਹੜੇ ਸੀਗੇ ਇਹ ਰਾਖਵੇਂ ਖਿਡਾਰੀਆਂ ਦੇ ਤੌਰ ਤੇ ਸੀ। ਸੋ ਤੁਹਾਨੂੰ ਦੱਸਿਆ ਕਿ ਸਾਡੀ ਟੀਮ ਦੇ ਖਿਡਾਰੀ ਸੁਖਜੀਤ, ਜਰਮਨਪ੍ਰੀਤ, ਸ਼ਮਸ਼ੇਰ, ਗੁਰਜੰਟ, ਮਨਦੀਪ, ਮਨਪ੍ਰੀਤ, ਹਾਰਦਿਕ ਤੇ ਹਰਮਨਪ੍ਰੀਤ, ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਐਤਕੀ ਦੋ ਦੋ ਕਾਂਸੀ ਦੇ ਤਮਗੇ ਉੱਨੀ ਸੌ ਬਹੱਤਰ ਤੋਂ ਬਾਅਦ ਭਾਰਤ ਦੀ ਝੋਲੀ ਦੇ ਵਿੱਚ ਪਾਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ। ਸ਼੍ਰੀਜੇਸ਼ ਜਿਹੜੇ ਨੇ ਅਲਵਿਦਾ ਵੀ ਆਖ ਗਏ ਨੇ, ਕਹਿੰਦੇ ਇਸ ਤੋਂ ਉੱਪਰ ਮੇਰੀ ਜ਼ਿੰਦਗੀ 'ਚ ਕੋਈ ਮੌਕਾ ਆ ਨਹੀਂ ਸਕਦਾ, ਸੋ ਇਹ ਸਹੀ ਟਾਈਮ ਹੈ ਕਿ ਹੁਣ ਮੈਂ ਹਾਕੀ ਤੋਂ ਸੰਨਿਆਸ ਲੈ ਰਿਹਾ। ਸੋ ਆਉਣ ਵਾਲੀ ਸਾਡੀ ਟੀਮ ਲਈ, ਆਉਣ ਵਾਲੀ ਨਵੀਂ ਪੀੜ੍ਹੀਆਂ ਲਈ ਇਹ ਖਿਡਾਰੀ ਚਾਨਣ ਮੁਨਾਰਾ ਬਣ ਕੇ ਉੱਭਰਨਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।